1 ਮਾਰਚ ਤੋਂ ਲੈ ਕੇ ਆਮ ਆਦਮੀ ਪਾਰਟੀ ਦਾ ਜਿਹੜਾ ਸਭ ਤੋਂ ਵੱਡਾ ਮਿਸ਼ਨ ਆ ਯੁੱਧ ਨਸ਼ਿਆਂ ਦੇ ਵਿਰੁੱਧ, ਉਹਦੀ ਪੰਜਾਬ ਦੇ ਅੰਦਰ ਬਹੁਤ ਵੱਡੀ ਸ਼ੁਰੂਆਤ ਹੋਈ ਹੋਈ ਆ। ਔਰ ਅੱਜ ਜਿਹੜਾ ਪੰਜਾਬ ਦੇ ਅੰਦਰੋਂ ਨਸ਼ਾ, ਉਹਨੂੰ ਯੁੱਧ ਲੈਵਲ ਦੇ ਉੱਤੇ ਖਤਮ ਕਰਨ ਦਾ ਟੀਚਾ ਸਰਕਾਰ ਨੇ ਅਪਣਾਇਆ ਗਾ। ਪਿਛਲੇ 1 ਮਾਰਚ 2025 ਤੋਂ ਲੈ ਕੇ ਅੱਜ ਤੱਕ ਜਿਹੜਾ 16,062 ਕੇਸ ਜਿਹੜੇ ਨੇ ਉਹ ਰਜਿਸਟਰਡ ਕੀਤੇ ਗਏ ਨੇ ਔਰ 25,177 ਜਿਹੜੇ ਲੋਕਾਂ ਦੀ ਅਰੈਸਟ ਹੋਈ ਆ। ਔਰ ਇਹਦੇ ਵਿੱਚ ਜਦੋਂ ਉਹਨਾਂ ਦੋਸ਼ੀਆਂ ਨੂੰ ਫੜਨ ਦੇ ਲਈ ਪੁਲਿਸ ਗਈ ਤਾਂ ਉਹਨਾਂ ਨੇ ਪੁਲਿਸ ਤੇ ਹਮਲਾ ਕੀਤਾ। ਉਹਦੇ ਵਿੱਚ ਲਗਭਗ 144 ਲੋਕ ਜਿਹੜੇ ਨੇਗੇ, ਉਹ ਉਹਨਾਂ ਨੂੰ ਵੀ ਜਿਹੜਾ ਹੈ ਸੈਲਫ ਡਿਫੈਂਸ ਕਰਦਿਆਂ ਪੁਲਿਸ ਨੇ ਉਹ ਵੀ ਜਿਹੜੇ ਨੇ ਇੰਜਰਡ ਹੋਏ ਨੇ, ਯਾਨੀ ਕਿ ਇਨਕਾਊਂਟਰ ਜਿਹੜੇ ਨੇ ਉਹ ਲੋਕਾਂ ਦੇ ਹੋਏ ਨੇ, ਤਾਂ ਉਹ ਲੋਕ ਜਿਹੜੇ ਪੁਲਿਸ ਦੀ ਗ੍ਰਿਫਤ ਚ ਆਏ ਨੇ। ਇਸ ਤੋਂ ਬਿਨਾਂ 178 ਉਹਨਾਂ ਲੋਕਾਂ ਦੇ ਘਰ ਢਾਹੇ ਗਏ ਨੇ ਜਿਨ੍ਹਾਂ ਨੇ ਗੈਰ ਕਾਨੂੰਨੀ ਕਮਾਈ ਕਰਕੇ ਪੰਜਾਬ ਦੇ ਅੰਦਰ ਕਰੋੜਾਂ ਰੁਪਇਆ ਕਮਾ ਕੇ ਆਪਣੇ ਆਲੀਸ਼ਾਨ ਘਰ ਬਣਾਏ ਸੀ। 178 ਉਹ ਘਰ ਵੀ ਜਿਹੜੇ ਨੇ ਢਾਏ ਗਏ ਨੇ। ਇਹ ਹੁਣ ਤੱਕ ਦਾ ਜਿਹੜਾ ਡਿਟੇਲ ਆ, ਪਿਛਲੇ ਲਗਭਗ 1 ਮਾਰਚ ਤੋਂ ਲੈ ਕੇ ਅੱਜ 9/8 ਤੱਕ ਜਿਹੜੀ ਚੱਲੀ ਆ। ਔਰ ਇਸ ਤੋਂ ਬਿਨਾਂ ਅਸੀਂ ਥੋੜੇ ਦਿਨ ਪਹਿਲਾਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੀ ਅਗਵਾਈ 'ਚ ਕਮੇਟੀ ਬਣਾਈ ਸੀ। ਉਸ ਸਮੇਂ ਅਸੀਂ anti drone system Punjab police ਦੇ ਬੇੜੇ ਸ਼ਾਮਲ ਕਰਨ ਦਾ ਫੈਸਲਾ ਕੀਤਾ ਸੀ। ਉਹਦੇ ਟ੍ਰਾਇਲ ਅਸੀਂ ਲਏ ਸੀ, ਅਮਨ ਅਰੋੜਾ ਜੀ, ਮੈਂ, ਮੇਰੇ ਕਮੇਟੀ ਮੈਂਬਰ ਨੇ, ਅਸੀਂ ਉਹ ਟ੍ਰਾਇਲ ਲਏ ਸੀ। ਉਹ ਟ੍ਰਾਇਲ ਲੈਣ ਤੋਂ ਬਾਅਦ ਅੱਜ ਸਾਡੇ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਤੇ ਸਾਡੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਤਰਨਤਾਰਨ ਵਿਖੇ 51.41 ਕਰੋੜ ਰੁਪਏ ਦੀ ਲਾਗਤ ਦੇ ਨਾਲ ਨੌ ਡਰੋਨ ਨੇ ਜਿਹੜੇ ਉਹ ਅੱਜ ਪੰਜਾਬ ਪੁਲਿਸ ਦੇ ਬੇੜੇ 'ਚ ਸ਼ਾਮਲ ਹੋਏ ਨੇਗੇ, ਨੌ ਇਕਵਿਪਮੈਂਟ ਸ਼ਾਮਲ ਹੋਏ ਨੇਗੇ। ਸੋ ਲੜਾਈ ਕਿਸ ਲੈਵਲ ਤੇ ਲੜੀ ਜਾ ਰਹੀ ਆ, ਯਾਨੀ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਜਿਹਦੀ ਪੁਲਿਸ ਦੇ ਕੋਲੇ, ਜਿਹਦੀ ਫੋਰਸ ਦੇ ਕੋਲੇ ਆਪਣਾ ਐਂਟੀ ਡਰੋਨ ਸਿਸਟਮ ਆ। ਯਾਨੀ ਡਰੋਨ ਜੇਕਰ ਆਉਂਦਾਗਾ ਤਾਂ ਉਹਨੂੰ ਤੋੜਨ ਦੇ ਖਿਲਾਫ ਸਿਸਟਮ, ਜਿਹੜਾ ਐਂਟੀ ਡਰੋਨ ਸਿਸਟਮ ਆ, ਉਹ ਪੰਜਾਬ ਸਰਕਾਰ ਨੇ ਪਰਚੇਜ ਕਰ ਲਿਆ। 51.41, 51 ਕਰੋੜ 41 ਲੱਖ ਰੁਪਇਆ ਜਿਹੜਾ ਇਹਦੇ ਤੇ ਖਰਚਾ ਆਇਆਗਾ। ਨੌ ਮੋਡਿਊਲ ਜਿਹੜੇ ਨੇ ਅਸੀਂ ਉਹ ਪਰਚੇਜ ਕੀਤੇ ਨੇ। ਸੋ ਹੁਣ ਜਦੋਂ ਵੀ ਕਦੇ ਪਾਕਿਸਤਾਨ ਦੇ ਵੱਲੋਂ ਜਾਂ ਕਿਸੇ ਹੋਰ ਸੂਬੇ ਵੱਲੋਂ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਡਰੋਨ ਜਿਹੜਾ ਪੰਜਾਬ ਵੱਲ ਆਊਗਾ ਤਾਂ ਉਹਨੂੰ ਤਹਿਸ ਨਹਿਸ ਕਰਕੇ ਰੱਖ ਦੇਵਾਂਗੇ। ਇੱਕ ਵੀ ਜਿਹੜੀ ਬੂੰਦ ਆ, ਇੱਕ ਵੀ ਜਿਹੜਾ ਕਿਣਕਾ ਗਾ, ਉਹ ਡਰੱਗ ਦਾ ਅਸੀਂ ਇੰਟਰਨੈਸ਼ਨਲ ਸਰਹੱਦ ਤੋਂ ਪਾਰ ਨਹੀਂ ਹੋਣ ਦੇਵਾਂਗੇ। ਉਹਦੇ ਲਈ ਪੰਜਾਬ ਸਰਕਾਰ ਨੇ ਵੱਡੀ ਇੱਕ, ਮੈਂ ਸਮਝਦਾ, ਸਫਲਤਾ ਅੱਜ ਹਾਸਲ ਕੀਤੀ ਆ। ਮੈਂ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁਬਾਰਕਬਾਦ ਦੇਣੀ ਚਾਹਾਂਗਾ ਕਿ ਉਹਨਾਂ ਦੀ ਮੁਹਿੰਮ ਜਿਹੜੀ ਆ ਉਹ ਲਗਾਤਾਰ ਸਫਲਤਾਪੂਰਵਕ ਅੱਗੇ ਵਧ ਰਹੀ ਆ ਔਰ ਲਗਾਤਾਰ ਜਿਹੜੀ ਆ ਕਾਮਯਾਬੀ ਸਾਨੂੰ ਇਸ 'ਚ ਮਿਲ ਰਹੀ ਆ।